ਆਇਓ ਸੰਤ ਜਨਾ ਮਿਲ ਹਰ ਜਸ ਗਾਇਓ ਸੰਤ ਜਨਾ ਮਿਲ ਆਇਓ ਸੰਤ ਜਨਾ ਮਿਲ ਹਰ ਜਸ ਗਾਇਓ ਸੰਤ ਜਨਾ ਛੋਟ ਜਨਮ ਕੇ ਦੁਖ ਗਵਾਇਓ ਛੋਟ ਜਨਮ ਕੇ ਦੁਖ ਗਵਾਇਓ ਜੋ ਚਾਹਤ ਸੋਈ ਮਨ ਦੇ ਪਾਈ ਜਤ ਮਾਨ ਨਾ ਨਾ ਪਾਈ ਹਰੇ ਜਸ ਗਾਇਓ ਸੰਤ ਜਨਾ ਮਿਲ ਹਾਏ ਜਸ ਗਾਇਓ ਸੰਤ ਜਨਾ ਮਿਲ ਗਾਇਓ ਸੰਤ ਜਨਾ ਮਿਲ ਹਰੇ ਜਸ ਗਾਇਓ ਸੰਤ ਜਨਾ ਮਿਲ ਸ੍ਰੀ சத்சரி மஹு சத்தி நோபலை சிறோ ਕਿਰਪਾ ਕਟਾਖ ਅਵਲੋਕਨ ਕੀਨਾ ਦਾਸ ਕਾ ਦੁਖ ਬਿਦਾਰਿਓ ਚਤਰ ਦਿਸਾ ਕੀ ਨੋ ਬਾਲ ਆਪਣਾ ਸਿਰ ਉਪਰ ਕਰਤਾਰਿਓ ਕਰਪਾ ਕਟਾਖ ਅਵ ਲੋਕਨ ਕੀਨੋ ਦਾਸ ਕਾ ਦੁਖ ਬਿਦਾਰਿਓ ਹਰ ਜਨ ਰਾਖੇ ਗੁਰ ਗੋਵਿੰਦ ਕੰਠ ਲਾਇ ਅਵ ਗੁਣ ਸਭ ਮੀਟੇ ਦਿਆਲ ਪੁਰਖ ਬਖਸੰਦਾ ਗਠਾ ਕੋre ਆਪਣੇ ਤੇ ਸੋਈ ਸੋਈ ਦੇਵ ਨਾਨਕ ਦਾਸ ਮੁਖ ਤੇਜੋ ਬੋਲੇ ਇਹਾ ਉਹਾ ਸਚ ਹੋਵੈ ਜੋ ਮੰਗੈ ਠਾਕੁਰ ਆਪਣੇ ਤੇ ਸੋਈ ਸੋਈ ਦੇਵ ਨانک ਦਾਸ ਮੁਖ ਤੇਜੋ ਬੋਲੇ ਇਹਾ ਉਹਾ ਸਚ ਹੋਵੇ